ਵੀ ਅੱਜ ਦੀ ਜਿਵੇਂ ਆਰ ਸੀ ਸੀ ਛੱਤ ਪਾਉਂਦੇ ਨਾ, ਉਵੇਂ ਪਲੇਨ।
ਹੂੰ, ਆਰ ਸੀ ਸੀ ਵਾਂਗੂ ਹੀ ਆ। ਉਧਰ ਵੇਖ ਨਾ, ਜਿੱਦਾਂ ਇੱਟ ਐਵੇਂ ਨਹੀਂ ਲੱਗੀ ਹੋਏਗੀ, ਇੱਟ ਐਵੇਂ ਲੱਗੀ ਹੋਈ ਆ ਉਹਦੇ। ਆਹ ਦੇਖ, ਤੇ ਜਮਾਂ ਹੀ ਸਪਾਟ ਆ ਜਮਾਂ, ਜਿਵੇਂ ਆਰ ਸੀ ਸੀ ਵਗੈਰਾ ਲਾਈ ਦੀਆਂ ਆਪਾਂ ਹੁਣ। ਅੱਜ ਦੀ ਆਰ ਸੀ ਸੀ ਆ ਸਮਝ ਲਾ ਉਸ ਟਾਈਮ ਦੀ। ਤੇ ਆਹ ਡਿਜ਼ਾਈਨ ਵੇਖ ਯਾਰ, ਅੱਜ ਕੱਲ੍ਹ ਕੌਣ ਕਰਦਾ ਐਵੇਂ ਦੇ? ਇੱਥੇ ਕਮਰੇ ਵਗੈਰਾ ਬਣੇ ਹੋਏ ਆ ਤੇ ਬੱਚਿਆਂ ਦੀਆਂ ਕਲਾਸਾਂ ਵੀ ਚੱਲਦੀਆਂ ਰਹੀਆਂ। ਕਲਾਸਾਂ ਤੇ ਹੁਣ ਦੀਆਂ ਵੀ ਚੱਲਦੀਆਂ ਰਹੀਆਂ ਇੱਥੇ ਪਹਿਲਾਂ ਕਹਿੰਦੇ ਆ, ਕਿਉਂਕਿ ਇੱਥੇ ਫਿਰ ਕੋਈ ਹੈ ਨਹੀਂ ਸੀ ਸੰਭਾਲਣ ਵਾਲਾ ਤੇ ਇਹਨੂੰ ਜਗ੍ਹਾ ਨੂੰ ਇੱਕ ਸਕੂਲ ਦੇ ਰੂਪ ਦੇ ਵਿੱਚ ਇਹਨਾਂ ਨੇ ਇਸਤੇਮਾਲ ਕੀਤਾ ਆ। ਤੇ ਉਦੋਂ ਵੀ ਕਮਰਿਆਂ ਦੀ ਹਾਲਤ ਤੋਂ ਲੱਗਦਾ ਵੀ ਇੱਥੇ ਮਦਰਸਾ ਚੱਲਦਾ ਰਿਹਾ, ਜਿੱਦਾਂ ਕਿ ਮੁਸਲਿਮ ਬੱਚੇ ਪੜ੍ਹਦੇ ਹੁੰਦੇ ਆ। ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਨਵੇਂ ਵਲੌਗ ਦੇ ਵਿੱਚ। ਮੈਂ ਹਾਂ ਤੁਹਾਡਾ ਦੋਸਤ Anmol Shergill ਤੇ ਅੱਜ ਮੈਂ ਤੁਹਾਨੂੰ ਲੈ ਕੇ ਆਇਆ Rajasthan ਦੇ ਸ਼੍ਰੀ ਗੰਗਾਨਗਰ ਜ਼ਿਲ੍ਹੇ ਦੇ ਵਿੱਚ ਜਿਹੜਾ ਪਿੰਡ ਪੈਂਦਾ ਇੱਕ ਪਦਮਪੁਰ ਦੇ ਕੋਲੇ ਆ, ਪਿੰਡ ਦਾ ਨਾਮ ਆ ਜੋਧੇ ਵਾਲਾ। ਉੱਥੇ ਇੱਕ ਉੱਨੀ ਸੌ ਸੰਤਾਲੀ ਵੇਲੇ ਦੀ ਮਸਜਿਦ ਬਣੀ ਹੋਈ ਆ। ਅੱਜ ਤੁਹਾਨੂੰ ਉਹਦੇ ਦਰਸ਼ਨ ਕਰਾਉਣਾ ਜਾ ਕੇ ਮੈਂ। ਉੱਨੀ ਸੌ ਸੰਤਾਲੀ ਚ ਕਹਿੰਦੇ ਆ ਵੀ ਜਦੋਂ ਮਸਜਿਦ ਬਣ ਰਹੀ ਸੀ ਉਦੋਂ ਲੋਕਾਂ ਨੂੰ ਪਤਾ ਨਹੀਂ ਸੀਗਾ ਵੀ ਪਾਰਟੀਸ਼ਨ ਹੋ ਜਾਣਾ ਆ। ਇੱਕ ਰਾਤ ਅਚਾਨਕ ਇਸ ਦਾ ਪਤਾ ਲੱਗਦਾ ਵੀ ਦੋ ਦੇਸ਼ ਬਣ ਚੁੱਕੇ ਆ, ਇੱਕ ਹਿੰਦੁਸਤਾਨ ਤੇ ਇੱਕ ਪਾਕਿਸਤਾਨ। ਫਿਰ ਉੱਥੋਂ ਲੋਕ ਪਿੰਡ ਛੱਡ ਕੇ ਚਲ ਜਾਂਦੇ ਆ ਜਿਹੜੇ ਮੁਸਲਮਾਨ ਭਾਈਚਾਰੇ ਨਾਲ ਸੰਬੰਧਿਤ ਹੁੰਦੇ ਆ। ਅੱਜ ਤੁਹਾਨੂੰ ਮੈਂ ਦਿਖਾਉਣਾ ਵੀ ਮਸਜਿਦ ਦਾ ਕੀ ਹਾਲ ਆ ਤੇ ਉੱਥੋਂ ਦੀ ਮੀਨਾਕਾਰੀ ਕਿੱਦਾਂ ਮਿਸਤਰੀਆਂ ਨੇ ਕੰਮ ਕੀਤਾ, ਸਾਰਾ ਤੁਹਾਨੂੰ ਮੈਂ ਦਿਖਾਉ। ਫਾਈਨਲੀ ਆਪਾਂ ਪਹੁੰਚ ਗਏ ਆ। ਆਹ ਪਿੰਡ ਦੀਆਂ ਗਲੀਆਂ ਆ। ਲਓ ਜੀ, ਅੰਦਰ ਚੱਲਦੇ ਹਾਂ ਆਪਾਂ ਤੇ ਬਣੇ ਰਹੋ ਪੂਰੀ ਵੀਡੀਓ ਦੇ ਨਾਲ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਪਿੰਡ ਜੋਧੇ ਵਾਲਾ। ਬਹੁਤ ਪੁਰਾਣੀ ਮਸਜਿਦ ਆ ਇਹ, ਉੱਨੀ ਸੌ ਸੰਤਾਲੀ ਵੇਲੇ ਦੀ ਆ। ਕਹਿੰਦੇ ਉਦੋਂ ਬਣ ਰਹੀ ਸੀ ਤੇ ਬਣ ਕੇ ਤਿਆਰ ਹੋ ਗਈ ਸੀਗੀ ਤੇ ਅਚਾਨਕ ਇੱਥੋਂ ਪਤਾ ਲੱਗਦਾ ਵੀ ਦੋ ਦੇਸ਼ ਵੱਖਰੇ ਬਣ ਚੁੱਕੇ ਆ, ਤਾਂ ਕਰਕੇ ਮੁਸਲਿਮ ਭਾਈਚਾਰੇ ਦੇ ਲੋਕਾਂ ਨੂੰ ਇੱਥੋਂ ਪਿੰਡ ਛੱਡ ਕੇ ਜਾਣਾ ਪਿਆ। ਹਾਲਾਂਕਿ ਬਾਰਡਰ ਇੱਥੋਂ ਹੈਗਾ ਆ, ਕਾਫੀ ਦੂਰ ਆ, ਸੱਠ ਸੱਤਰ ਕਿਲੋਮੀਟਰ ਦੂਰ ਆ, ਪਰ ਲੋਕ ਚਲੇ ਗਏ ਇੱਥੋਂ। ਤੇ ਆਹ ਦੇਖ ਸਕਦੇ ਹੋ ਤੁਸੀਂ, ਆਹ ਦੀਵਾਰਾਂ ਮਸਜਿਦ ਦੀਆਂ ਹਜੇ ਤੱਕ ਆਪਦੀ ਸਹੀ ਹਾਲਤ ਦੇ ਵਿੱਚ ਖੜ੍ਹੀਆਂ ਬਿਲਕੁਲ। ਅੱਗੇ ਕੁਰਾਨ ਦੀਆਂ ਆਇਤਾਂ ਲਿਖੀਆਂ ਹੋਈਆਂ ਆ, ਪਵਿੱਤਰ ਕੁਰਾਨ ਦੀਆਂ। ਅਤੇ ਜਿਨ੍ਹਾਂ ਵੀਰਾਂ ਨੂੰ ਮਤਲਬ ਉਰਦੂ ਅਰਬੀ ਸਮਝ ਆਉਂਦੀ ਆ, ਪੜ੍ਹਨੀ ਆਉਂਦੀ, ਉਹ ਤਾਂ ਇਹਨਾਂ ਚੀਜ਼ਾਂ ਨੂੰ ਪੜ੍ਹ ਸਕਦੇ ਆ, ਅਤੇ ਅਦਰਵਾਈਜ਼ ਦੂਜੇ ਬੰਦੇ ਨੂੰ ਨਹੀਂ ਪਤਾ ਲੱਗਦਾ, ਉਹਨਾਂ ਲਈ ਤਾਂ ਸਭ ਚੀਜ਼ਾਂ ਇਹ ਉੱਦਾਂ ਹੀ ਆ। ਮਸਜਿਦ ਦੇ ਗੁੰਬਦ ਬਹੁਤ ਉੱਚੇ ਆ ਅਤੇ ਜਿਹੜੇ ਕਿ ਬਹੁਤ ਆਪਦੀ ਸਹੀ ਹਾਲਤ ਦੇ ਵਿੱਚ ਪਏ ਆ। ਅਸੀਂ ਇਸ ਤੋਂ ਪਹਿਲਾਂ ਇਹੋ ਜਿਹੀ ਬਿਲਡਿੰਗ ਕਿਤੇ ਨਹੀਂ ਵੇਖੀ ਜਿਹੜੀ ਇੰਨੀ ਸਹੀ ਖੜ੍ਹੀ ਹੋਵੇ। ਅਤੇ ਪਿੰਡ ਤੋਂ ਅਸੀਂ ਬਾਹਰ ਹੀ ਸੀਗੇ, ਸਾਨੂੰ ਬਾਹਰੋਂ ਹੀ ਮਸਜਿਦ ਦਾ ਪਤਾ ਲੱਗ ਗਿਆ ਸੀਗਾ। ਕਿਸੇ ਨੂੰ ਪੁੱਛਣ ਦੀ ਲੋੜ ਨਹੀਂ ਪਈ ਵੀ ਮਸਜਿਦ ਕਿੱਥੇ ਆ ਅਤੇ ਕਿਹੜੇ ਪਾਸੇ ਮੁੜਨਾ ਪੈਣਾ, ਕਿਉਂਕਿ ਗੁੰਬਦਾਂ ਨੂੰ ਵੇਖ ਕੇ ਅਸੀਂ ਬਾਹਰੋਂ ਹੀ ਸਾਨੂੰ ਪਤਾ ਲੱਗ ਗਿਆ ਸੀਗਾ ਵੀ ਇੱਥੇ ਮਸਜਿਦ ਆ ਅਤੇ ਅਸੀਂ ਆਪਣੇ ਆਪ ਇਹਨਾਂ ਦੇ ਕੋਲੇ ਪਹੁੰਚ ਗਏ ਹਾਂ। ਅਤੇ ਦੇਖ ਸਕਦੇ ਹੋ ਤੁਸੀਂ, ਇਹਦੀਆਂ ਨੀਹਾਂ ਥੋੜ੍ਹੀਆਂ ਥੋੜ੍ਹੀਆਂ ਕਮਜ਼ੋਰ ਹੋਈਆਂ ਹੋਈਆਂ ਆ, ਬਸ ਸੰਭਾਲਣ ਦੀ ਲੋੜ ਆ, ਅਤੇ ਉੱਦਾਂ ਇਹ ਬਿਲਕੁਲ ਸਹੀ ਹਾਲਤ ਦੇ ਵਿੱਚ ਆ। ਆਇਤਾਂ ਲਿਖੀਆਂ ਹੋਈਆਂ ਕੁਰਾਨ ਦੀਆਂ, ਹਰ ਦਰਵਾਜ਼ੇ ਉੱਤੇ ਇੱਕ ਆਇਤ ਲਿਖੀ ਹੋਈ ਆ। ਅਤੇ ਆਹ ਦੇਖੋ ਮੀਨਾਕਾਰੀ ਚੈੱਕ ਕਰੋ ਤੁਸੀਂ, ਬਨੇਰੇ ਕਿੰਨੇ ਸੋਹਣੇ ਆ। ਆਹ ਸਾਈਡ ਦੀ ਪੌੜੀਆਂ ਜਾਂਦੀਆਂ ਆਹ, ਵਿੱਚ ਇਹਦੇ ਕਮਰੇ ਬਣੇ ਹੋਏ ਆ। ਹੁਣ ਇਹ ਨਹੀਂ ਪਤਾ ਮੈਨੂੰ ਪੱਕਾ ਵੀ ਇਹ ਮਸਜਿਦ ਆ ਜਾਂ ਇਹ ਮਦਰਸਾ ਆ, ਕਿਉਂਕਿ ਵਿੱਚ ਕਮਰੇ ਵਗੈਰਾ ਬਣੇ ਹੋਏ ਆ, ਕਿਉਂਕਿ ਮਦਰਸਾ ਵੀ ਜਿੱਦਾਂ ਮੁਸਲਿਮ ਬੱਚਿਆਂ ਨੂੰ ਕੁਰਾਨ ਦੀ ਸਿੱਖਿਆ ਦੇਣੀ ਹੁੰਦੀ ਆ ਤਾਂ ਕਰਕੇ ਬਣਾਏ ਜਾਂਦੇ ਆ। ਆਜ਼ਾਦੀ ਤੋਂ ਬਾਅਦ ਇੱਥੇ ਚੱਲਦੇ ਰਹੇ ਆ, ਕਲਾਸਾਂ ਚੱਲਦੀਆਂ ਰਹੀਆਂ, ਤਾਂ ਹੀ ਉੱਥੇ ਇੰਗਲਿਸ਼ 'ਚ ਲਿਖਿਆ ਹੋਲ ਅਤੇ ਕਲਾਸ ਵਨ ਸੈਕਿੰਡ। ਯਾਰ ਇੱਕ ਵਾਰ ਤੁਸੀਂ ਛੱਤ ਵੱਲ ਨਿਗਾਹ ਮਾਰੋ, ਹਾਲਾਂਕਿ ਥੋੜ੍ਹੇ ਰੰਗ ਫਿੱਕੇ ਤਾਂ ਨਹੀਂ ਕਹਿ ਸਕਦਾ ਮੈਂ, ਬਸ ਉਹ ਝੜ ਗਈਆਂ ਚੀਜ਼ਾਂ ਜਿਹੜੀਆਂ ਉੱਤੇ ਛੱਤ ਦੇ ਨਾਲ ਲੱਗੀਆਂ ਸੀ, ਪਰ ਹਲੇ ਵੀ ਕਿੰਨੇ ਸੋਹਣੇ ਉੱਤੇ ਫੁੱਲ ਬਣੇ ਹੋਏ ਆ, ਕਿੰਨੀ ਸੋਹਣੀ ਮੀਨਾਕਾਰੀ ਹੋਈ ਹੋਈ ਆ। ਇਹ ਚੀਜ਼ ਨਹੀਂ ਮੈਂ ਦੇਖੀ ਨਾ ਅੱਜ ਹੋ ਰਹੀਆਂ ਚੀਜ਼ਾਂ ਇਹ। ਅੱਜ ਤਾਂ ਜਿਹੜੀ ਪੁੱਟੀ ਵਗੈਰਾ ਹੋ ਜਾਂਦੀ ਆ ਉਹ ਵੀ ਛੇਤੀ ਡਿੱਗ ਜਾਂਦੀ ਆ, ਪਰ ਇਹ ਚੀਜ਼ਾਂ ਨਹੀਂ ਡਿੱਗੀਆਂ। ਆਹ ਬੋਰਡ ਤੋਂ, ਬਲੈਕ ਬੋਰਡ ਤੋਂ ਪਤਾ ਲੱਗਦਾ ਇੱਥੇ ਸਕੂਲ ਚੱਲਦਾ ਰਿਹਾ, ਕਿਉਂਕਿ ਕਈ ਦੱਸ ਵੀ ਰਹੇ ਸੀ ਵੀ ਉਸ ਤੋਂ ਬਾਅਦ ਸਕੂਲ ਦੇ ਵਿੱਚ ਤਬਦੀਲ ਕਰਤਾ ਸੀ, ਥੋੜ੍ਹਾ ਟਾਈਮ ਸਕੂਲ ਚੱਲਿਆ। ਆ ਵਿੱਚੋਂ ਕਮਰੇ ਦੇਖੋ ਤੁਸੀਂ ਕੀ ਹਾਲਤ ਦੇ ਵਿੱਚ ਹੋਏ ਪਏ ਆ। ਇਹਨਾਂ ਨੂੰ ਸੰਭਾਲਣ ਦੀ ਲੋੜ ਆ ਯਾਰ, ਇਹ ਚੀਜ਼ਾਂ ਆਪਣੀਆਂ ਵਿਰਾਸਤ ਆ, ਜਿਹੜਾ ਇਤਿਹਾਸ ਦੇ ਨਾਲ ਸੰਬੰਧਿਤ ਚੀਜ਼ਾਂ ਹੁੰਦੀਆਂ। ਛੱਤ ਵੱਲ ਗੌਰ ਕਰੋ ਮਾੜੀ ਜੀ। ਆਹ ਦੇਖੋ ਇਕੱਲੇ ਇਕੱਲੇ ਗਾਡਰਾਂ ਦੇ ਵਿੱਚ ਰੰਗ ਵੱਖੋ ਵੱਖ ਭਰੇ ਹੋਏ ਆ, ਅਤੇ ਗਾਡਰ ਵੀ ਮੈਂ ਕਮਾਲ ਦੀ ਚੀਜ਼ ਮੰਨਦਾ ਵੀ ਹਜੇ ਤੱਕ ਇਹ ਵਧੀਆ ਹਾਲਤ ਵਿੱਚ ਪਏ ਆ, ਕੋਈ ਜੁਗਾੜ ਵਗੈਰਾ ਨਹੀਂ ਲੱਗਾ ਇਹਨਾਂ ਨੂੰ। ਘਰੇ ਪਈ ਚੀਜ਼ ਗਲ ਜਾਂਦੀ ਆ, ਪਰ ਆਹ ਪਤਾ ਨਹੀਂ ਕਿਹੋ ਜਿਹਾ ਲੋਹਾ ਮਜ਼ਬੂਤ ਇੰਨਾ, ਹਾਲੇ ਤੱਕ ਇਹਨਾਂ ਨੂੰ ਕੁਛ ਵੀ ਨਹੀਂ ਹੋਇਆ। ਅਤੇ ਜਿਹੜੀ ਉੱਤੇ ਮੀਨਾਕਾਰੀ ਕੀਤੀ ਹੋਈ ਆ, ਤਰ੍ਹਾਂ ਤਰ੍ਹਾਂ ਦੇ ਫੁੱਲ ਬਣਾਏ ਹੋਏ ਆ। ਇਹ ਦੱਸ ਰਹੇ ਆ ਲੋਕ ਵੀ ਜਦੋਂ ਮਸਜਿਦ ਬਣ ਰਹੀ ਸੀ ਅਤੇ ਉੱਥੋਂ ਈਰਾਨ ਤੋਂ ਮਿਸਤਰੀ ਆਏ ਸੀਗੇ। ਬਾਕੀ ਹੁਣ ਇਹ ਗੱਲ ਦਾ ਨਹੀਂ ਪਤਾ ਵੀ ਕਿੰਨੀ ਕੁ ਸੱਚ ਆ, ਕਿੰਨਾ ਕੁ ਝੂਠ ਆ, ਪਰ ਜਿਹੜੀ ਚਿੱਤਰਕਾਰੀ ਆ ਉਸ ਤੋਂ ਲੱਗ ਰਿਹਾ ਵੀ ਕੋਈ ਮਾੜੇ ਮੋਟੇ ਮਿਸਤਰੀ ਨਹੀਂ ਹੋਣੇਗੇ ਜਿਨ੍ਹਾਂ ਨੇ ਇਹ ਤਿਆਰ ਕੀਤੀ ਆ।
ਆਹ ਦਰਵਾਜ਼ੇ ਮੈਨੂੰ ਲੱਗਦਾ ਉਸੇ ਟਾਈਮ ਦੇ ਹੀ ਆ, ਜਾਂ ਹੋ ਸਕਦਾ ਬਾਅਦ 'ਚ ਲਾਏ ਹੋਣ, ਪਰ ਪੁਰਾਣੀ ਚੀਜ਼ ਇੰਨੀ ਛੇਤੀ ਖਰਾਬ ਨਹੀਂ ਹੁੰਦੀ। ਅਤੇ ਆਹ ਕਮਰਿਆਂ ਦੀ ਹਾਲਤ ਬਹੁਤ ਸੁਧਾਰਨ ਵਾਲੀ ਆ। ਇਹ ਸਹੀ ਸਲਾਮਤ ਰਹਿ ਜਾਣਗੀਆਂ ਚੀਜ਼ਾਂ ਜਿਨ੍ਹਾਂ ਨੂੰ ਟਾਈਮ ਨਾਲ ਸੰਭਾਲ ਲਵਾਂਗੇ। ਇਹਦੀ ਵੀ ਛੱਤ ਹਜੇ ਠੀਕ ਪਈ ਆ, ਵਿੱਚ ਗਾਡਰ ਸਰੀਏ ਸਹੀ ਹਾਲਤ ਦੇ ਵਿੱਚ ਹੈਗੀ ਆ ਉਹਦੇ। ਅਤੇ ਆਹ ਦੇਖੋ ਬਾਰੀਆਂ ਵਗੈਰਾ, ਉਸ ਸਿਸਟਮ ਦੇ ਹਿਸਾਬ ਨਾਲ, ਉਦੋਂ ਦੇ ਹਿਸਾਬ ਨਾਲ ਬਹੁਤ ਵਧੀਆ ਚੀਜ਼ਾਂ ਸੀਗੇ। ਇਹ ਚੀਜ਼ਾਂ ਨੂੰ ਆਪਾਂ ਫੀਲ ਨਹੀਂ ਕਰ ਸਕਦੇ ਗੇ, ਪਰ ਇਹ ਆਪਦੇ ਆਪ 'ਚ ਬਹੁਤ ਦੁਖਦਾਈ ਘਟਨਾ ਅਤੇ ਕਿੱਦਾਂ ਇਮਾਰਤਾਂ ਖਾਲੀ ਕਰ ਦਿੱਤੀਆਂ ਇੱਕ ਰਾਤੋਂ ਰਾਤ ਹੋਏ ਐਲਾਨ ਦੇ ਨਾਲ ਕਿ ਵੱਖਰੇ ਵੱਖਰੇ ਮੁਲਕ ਬਣ ਗਏ ਆ। ਆਪਾਂ ਹੁਣ ਚੱਲਦੇ ਹਾਂ ਉੱਤੇ ਨੂੰ। ਥੋੜ੍ਹਾ ਡਰ ਵੀ ਲੱਗ ਰਿਹਾ ਵੀ ਚਲੋ ਛੱਤ ਵੈਸੇ ਤਾਂ ਵੇਖਣ ਨੂੰ ਵਧੀਆ ਲੱਗਦੀ ਆ, ਪਰ ਥੋੜ੍ਹਾ ਸੰਭਲ ਕੇ ਜਾਣਾ ਪੈਣਾ ਆ। ਪੌੜੀਆਂ ਤੋਂ ਵੀ ਡਰ ਜਿਹਾ ਲੱਗਦਾ, ਬੜੀਆਂ ਸੰਕਰੀਆਂ ਜਿਹੀਆਂ ਬਣੀਆਂ ਹੋਈਆਂ, ਬੜੇ ਥੋੜ੍ਹੇ ਥਾਂ ਦੇ ਵਿੱਚ ਆ। ਚੱਲਦੇ ਹਾਂ ਆਪਾਂ, ਦੇਖਦੇ ਹਾਂ ਉੱਤੇ ਜਾ ਕੇ ਕੀ ਸਿਸਟਮ ਆ। ਪਰ ਮੈਂ ਉੱਤੇ ਤਾਂ ਆ ਗਿਆ, ਪਰ ਮੈਨੂੰ ਛੱਤ ਤੋਂ ਥੋੜ੍ਹਾ ਡਰ ਲੱਗਿਆ। ਮੈਂ ਕਿਹਾ ਨਹੀਂ, ਛੱਤ ਹੈ ਸਹੀ ਹਾਲਤ ਵਿੱਚ ਆ, ਪਰ ਫਿਰ ਵੀ ਬਾਹਲਾ ਉੱਤੇ ਜਾਣਾ ਚੰਗੀ ਗੱਲ ਨਹੀਂ ਗੀ, ਕਿਉਂਕਿ ਬਹੁਤ ਟਾਈਮ ਦਾ ਬਣਿਆ ਹੋਇਆ, ਕੁਛ ਵੀ ਹੋ ਸਕਦਾ ਆ। ਅਤੇ ਆਪਾਂ ਆ ਗਏ ਹਾਂ ਥੱਲੇ।
ਅੱਜ ਕੱਲ੍ਹ ਆ ਬੱਜਰੀ ਕਰਦੇ ਹਾਂ ਆਪਾਂ, ਆ ਉਦੋਂ ਵੀ ਪਾਉਂਦੇ ਸੀ ਲਾਲ ਬੱਜਰੀ ਨਾ।
ਹੂੰ ਪਰ ਇਹ ਮਜ਼ਬੂਤ ਆ।
ਇਹ ਮੱਡ ਮੋਟੀ ਆ।
ਦੇਖ ਲਾ ਤੂੰ, ਸਲਾਬ ਵਗੈਰਾ ਹੁਣ ਆਈ ਹੋਈ ਆ। ਉਹ ਉਹ ਦੇਖ ਲਾ, ਉਹ ਉਸ ਤੋਂ ਬਾਅਦ ਦੀਆਂ ਕੰਧਾਂ ਤਾਂ ਥੱਲੋਂ ਸਾਰੇ ਖਰਾਬ ਹੋ ਗਏ ਆ। ਚਣਾਈ ਮੈਨੂੰ ਮੈਨੂੰ ਤਾਂ ਮਿੱਟੀ 'ਚ ਨਹੀਂ ਲੱਗਦੀ।
ਦੇਖ ਯਾਰ,
ਉਹੁ।
ਮਿੱਟੀ ਜਾ ਰਹੀ।
ਹੋ ਸਕਦਾ ਆ, ਪਰ ਚੂਨਾ ਜਿਹਾ ਵੀ ਲੱਗਦਾ ਵਿੱਚ।
ਇਹ ਵੀ ਅੱਜ ਦੀ ਜਿਵੇਂ ਆਰ ਸੀ ਸੀ ਛੱਤ ਪਾਉਂਦੇ ਨਾ, ਉਵੇਂ ਪਲੇਨ।
ਹੂੰ ਆਰ ਸੀ ਸੀ ਵਾਂਗੂ ਹੀ ਆ। ਉਧਰ ਵੇਖ ਨਾ, ਜਿੱਦਾਂ ਇੱਟ ਐਵੇਂ ਨਹੀਂ ਲੱਗੀ ਹੋਏਗੀ, ਇੱਟ ਐਵੇਂ ਲੱਗੀ ਹੋਈ ਆ ਉਹਦੇ। ਆਹ ਦੇਖ, ਤੇ ਜਮਾਂ ਹੀ ਸਪਾਟ ਆ ਜਮਾਂ, ਜਿਵੇਂ ਆਰ ਸੀ ਸੀ ਵਗੈਰਾ ਲਾਈ ਦੀਆਂ ਆਪਾਂ ਹੁਣ। ਅੱਜ ਦੀ ਆਰ ਸੀ ਸੀ ਆ ਸਮਝ ਲਾ ਉਸ ਟਾਈਮ ਦੀ। ਤੇ ਆਹ ਡਿਜ਼ਾਈਨ ਵੇਖ ਯਾਰ, ਅੱਜ ਕੱਲ੍ਹ ਕੌਣ ਕਰਦਾ ਐਵੇਂ ਦੇ? ਹਾਂਜੀ, ਇਹ ਆ ਜੀ ਉੱਨੀ ਸੌ ਸੰਤਾਲੀ ਦੇ ਵੇਲੇ ਦੀ ਮਸਜਿਦ। ਤੇ ਇੱਥੇ ਆਣ ਕੇ ਸਾਨੂੰ ਪਤਾ ਲੱਗਾ ਵੀ ਮਸਜਿਦ ਤੋਂ ਮੈਨੂੰ ਲੱਗਦਾ ਵੀ ਇਹ ਮਦਰਸਾ ਸੀਗਾ ਜਿੱਥੇ, ਕਿਉਂਕਿ ਜਿਵੇਂ ਦੇ ਇੱਥੇ ਕਮਰੇ ਵਗੈਰਾ ਬਣੇ ਹੋਏ ਆ ਤੇ ਬੱਚਿਆਂ ਦੀਆਂ ਕਲਾਸਾਂ ਵੀ ਚੱਲਦੀਆਂ ਰਹੀਆਂ। ਕਲਾਸਾਂ ਤੇ ਹੁਣ ਦੀਆਂ ਵੀ ਚੱਲਦੀਆਂ ਰਹੀਆਂ ਇੱਥੇ ਪਹਿਲਾਂ ਕਹਿੰਦੇ ਆ, ਕਿਉਂਕਿ ਇੱਥੇ ਫਿਰ ਕੋਈ ਹੈ ਨਹੀਂ ਸੀ ਸੰਭਾਲਣ ਵਾਲਾ ਤੇ ਇਹਨੂੰ ਜਗ੍ਹਾ ਨੂੰ ਇੱਕ ਸਕੂਲ ਦੇ ਰੂਪ ਦੇ ਵਿੱਚ ਇਹਨਾਂ ਨੇ ਇਸਤੇਮਾਲ ਕੀਤਾ ਆ। ਤੇ ਉਦੋਂ ਵੀ ਕਮਰਿਆਂ ਦੀ ਹਾਲਤ ਤੋਂ ਲੱਗਦਾ ਵੀ ਇੱਥੇ ਮਦਰਸਾ ਚੱਲਦਾ ਰਿਹਾ, ਜਿੱਦਾਂ ਕਿ ਮੁਸਲਿਮ ਬੱਚੇ ਪੜ੍ਹਦੇ ਹੁੰਦੇ ਆ। ਆ ਬਿਲਡਿੰਗ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣੀ ਬਿਲਡਿੰਗ ਆ ਯਾਰ। ਐਵੇਂ ਦੀ ਚੀਜ਼ ਅਸੀਂ ਪਹਿਲਾਂ ਨਹੀਂ ਵੇਖੀ ਆਪਦੀ ਜ਼ਿੰਦਗੀ ਦੇ ਵਿੱਚ। ਤੇ ਹਰ ਦਰਵਾਜ਼ੇ ਦੇ ਉੱਤੇ ਇਹਦੇ ਤੇ ਕਲਾਮ ਲਿਖੇ ਹੋਏ ਆ।
ਮਸਜਿਦ ਨੂੰ ਵੇਖਣ ਤੇ ਇੱਦਾਂ ਲੱਗੀ ਜਾਂਦਾ ਕਿ ਜਿੱਦਾਂ ਕਿ ਕੋਈ ਰਾਵਾਂ ਦੇ ਵਿੱਚ ਆਪਦੇ ਜਥੇ ਤੋਂ ਵਿਛੜ ਗਿਆ ਹੁੰਦਾ ਆ ਤੇ ਦੁਬਾਰੇ ਉਸੇ ਰਾਹ 'ਤੇ ਖੜ੍ਹਾ ਉਹਨੂੰ ਉਡੀਕਦਾ ਹੁੰਦਾ ਵੀ ਕਦੋਂ ਮੇਰੇ ਆਪਣੇ ਆਉਣਗੇ ਤੇ ਮੈਨੂੰ ਲੈ ਜਾਣਗੇ। ਜੇ ਆ ਇੱਟਾਂ ਤੇ ਕੰਧਾਂ ਬੋਲ ਸਕਦੀਆਂ ਹੁੰਦੀਆਂ ਤਾਂ ਬੋਲ ਕੇ ਅੱਜ ਆਪਾਂ ਨੂੰ ਆਪਦਾ ਦੁੱਖ ਦੱਸਦੀਆਂ ਵੀ ਕਿੱਦਾਂ ਕੀ ਕੀ ਹੋਇਆ, ਕਿੱਦਾਂ ਕਿੱਦਾਂ ਲੋਕ ਮੇਰੇ ਤੋਂ ਵਿਛੜੇ, ਤੇ ਹਰ ਕੱਲੀ ਕੱਲੀ ਇੱਟ ਆਪਦਾ ਦੁੱਖ ਸੁਣਾਉਂਦੀ। ਉਸ ਸਮੇਂ ਦੀ ਸਿਰਫ ਜਿਹੜੀ ਗਵਾਹੀ ਆ ਉਹ ਸਿਰਫ ਮਸਜਿਦ ਭਰ ਸਕਦੀ ਆ, ਆ ਕੰਧਾਂ ਭਰ ਸਕਦੀਆਂ ਆ, ਪਰ ਕਾਸ਼ ਇਹਦੀ ਜ਼ੁਬਾਨ ਹੁੰਦੀ, ਇਹ ਬੋਲ ਨਹੀਂ ਸਕਦੀਆਂ, ਨਹੀਂ ਤਾਂ ਆਪਦਾ ਸਾਰਾ ਦੁੱਖ ਆਪਾਂ ਨੂੰ ਬਿਆਨ ਕਰਦੀ। ਹਾਂਜੀ, ਇਹ ਆ ਜੀ ਪਿੰਡ ਜੋਧੇ ਵਾਲਾ ਤੇ ਇੱਥੇ ਆਪਾਂ ਵੇਖਣ ਆਏ ਸੀਗੇ ਮਸਜਿਦ ਜਾਂ ਮਦਰਸਾ ਵੀ ਕਹਿ ਸਕਦੇ ਹਾਂ ਆਪਾਂ। ਤੇ ਤੁਹਾਨੂੰ ਮੈਂ ਇਕੱਲੀ ਇਕੱਲੀ ਚੀਜ਼ ਵਿਖਾਈ ਆ ਵੀ ਕਿੱਦਾਂ ਇਹਦੇ ਵਿੱਚ ਮੀਨਾਕਾਰੀ ਹੋਈ ਆ, ਵੀ ਕਿੰਨੇ ਕੁ ਸਾਲ ਚੀਜ਼ ਪੁਰਾਣੀ ਇਹ ਉੱਨੀ ਸੌ ਸੰਤਾਲੀ ਦੀ ਬਣੀ ਹੋਈ ਆ ਤੇ ਇੱਥੇ ਲੋਕਾਂ ਨੂੰ ਰਹਿਣ ਦਾ ਮੌਕਾ ਨਹੀਂ ਮਿਲਿਆ। ਹੁਣ ਆਪਾਂ ਲੈਂਦੇ ਹਾਂ ਜੀ ਤੁਹਾਡੇ ਕੋਲੋਂ ਇਜਾਜ਼ਤ ਤੇ ਮਿਲਦੇ ਹਾਂ ਕਿਸੇ ਨਵੇਂ ਵਲੋਗ ਦੇ ਵਿੱਚ। ਜੇ ਤੁਹਾਨੂੰ ਸਾਡੇ ਵੱਲੋਂ ਦਿੱਤੀ ਹੋਈ ਜਾਣਕਾਰੀ ਤੇ ਸਾਡਾ ਵਲੋਗ ਵਧੀਆ ਲੱਗਿਆ ਹੋਵੇ ਤਾਂ ਸ਼ੇਅਰ ਜ਼ਰੂਰ ਕਰਿਓ, ਹੌਸਲਾ ਅਫਜ਼ਾਈ ਜ਼ਰੂਰ ਕਰਿਓ। ਮਿਲਦੇ ਹਾਂ ਤੁਹਾਨੂੰ ਅਗਲੇ ਵਲੋਗ ਦੇ ਵਿੱਚ।